ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਆਪਾਂ ਤੁਹਾਨੂੰ ਵਾਅਦਾ ਕੀਤਾ ਹੈ ਕਿ ਆਪਾਂ ਹਰ ਹਫਤੇ ਕੁਝ ਚੰਗੀਆਂ ਗੱਲਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਪ੍ਰੋਗਰਾਮ ਕੁਝ ਤੇ ਕਰੋ ਵਿਚਾਰ ਦੇ ਵਿੱਚ। ਤੇ ਅੱਜ ਟਾਈਮ ਆ ਗਿਆ। ਅੱਜ ਕੱਲ੍ਹ ਕੀ ਚੱਲ ਰਿਹਾ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਬਰਸਾਤਾਂ ਬਹੁਤ ਹੋ ਰਹੀਆਂ, ਹੜ੍ਹ ਬਹੁਤ ਆ ਰਹੇ, ਇਹਦੇ ਬਾਰੇ ਆਪਾਂ ਵਿਚਾਰ ਕਰਨਾ ਕਿ ਆਪਾਂ ਸਾਰੇ ਮਿਲ ਕੇ ਕਿਸ ਤਰ੍ਹਾਂ ਇਹ ਹੜ੍ਹਾਂ ਤੋਂ ਬਚਣਾ।
ਬਾਕੀ ਦੋਸਤੋ, ਜਿਹੜੇ ਹੜ੍ਹਾਂ ਦਾ ਮੌਸਮ ਹੈ, ਦੇਖੋ ਬਾਰਿਸ਼ ਚੰਗੀ ਲੱਗਦੀ ਹੈ, ਮੌਸਮ ਵਧੀਆ ਵਾ, ਪਰ ਜ਼ਿਆਦਾ ਜਿਹੜੀ ਬਾਰਿਸ਼ ਹੈ ਉਹ ਵੀ ਨੁਕਸਾਨ ਕਰਦੀ ਹੈ। ਦੇਖੋ, ਜ਼ਿਆਦਾ ਬਾਰਿਸ਼ ਦੇ ਨਾਲ ਜਿਹੜਾ ਤੁਹਾਡੀਆਂ ਫਸਲਾਂ ਨੂੰ ਨੁਕਸਾਨ ਹੁੰਦਾ। ਦੇਖੋ, ਆਪਣਾ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ, ਬੰਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾ ਨਹੀਂ ਸਕਦਾ ਬਾਰਿਸ਼ਾਂ ਦੇ ਵਿੱਚ। ਫਿਰ ਸਭ ਤੋਂ ਜ਼ਿਆਦਾ ਨੁਕਸਾਨਦਾਇਕ ਚੀਜ਼ ਹੈ ਕਿ ਜਦੋਂ ਬਾਰਿਸ਼ਾਂ ਜ਼ਿਆਦਾ ਹੁੰਦੀਆਂ, ਹੜ੍ਹ ਆ ਜਾਂਦੇ ਨੇ, ਉਸ ਤੋਂ ਬਾਅਦ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਬਿਮਾਰੀਆਂ ਜਿਹੜੀਆਂ ਇਹ ਕੀਟਾਣੂ ਪੈਦਾ ਹੁੰਦੇ ਨੇ, ਇਹਦੇ ਕਰਕੇ ਸ਼ੁਰੂ ਹੁੰਦੀਆਂ ਨੇ। ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ ਕਿ ਜਦੋਂ ਜ਼ਿਆਦਾ ਬਾਰਿਸ਼ਾਂ ਹੁੰਦੀਆਂ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ।
ਕਿਉਂਕਿ ਦੋਸਤੋ, ਸਾਡਾ ਫਰਜ਼ ਕੀ ਬਣਦਾ, ਆਮ ਕਰਕੇ ਆਪਾਂ ਕੂੜਾ ਸੁੱਟ ਦਿੰਦੇ ਹਾਂ, ਪੋਲੀਥੀਨ ਦੇ ਬੈਗ ਸੁੱਟ ਦਿੰਦੇ ਹਾਂ, ਉਹ ਗਟਰ 'ਚ ਪਹੁੰਚ ਜਾਂਦੇ ਆ, ਅੱਗੇ ਜਾ ਕੇ ਪਾਈਪ ਪੋਲੀਥੀਨ ਦਾ ਬੈਗ ਫਸ ਜਾਂਦਾ ਅਤੇ ਥੱਲੇ ਪਾਣੀ ਗਟਰ ਦੇ ਵਿੱਚ ਜਾਣਾ ਬੰਦ ਹੋ ਜਾਂਦਾ ਜਾਂ ਗਟਰ ਬੰਦ ਹੋ ਜਾਂਦਾ ਅਤੇ ਉਸ ਤੋਂ ਬਾਅਦ ਪਾਣੀ ਸ਼ਹਿਰ 'ਚ ਇਕੱਠਾ ਹੋ ਜਾਂਦਾ। ਬੱਚੇ ਖੇਡਦੇ ਨੇ, ਸਾਵਣ ਦਾ ਮਹੀਨਾ ਮਨਾਉਂਦੇ ਨੇ, ਬੜੀਆਂ ਖੁਸ਼ੀਆਂ ਹੁੰਦੀਆਂ, ਪਰ ਕਈਆਂ ਦੇ ਨੁਕਸਾਨ ਹੋ ਰਹੇ ਨੇ, ਘਰ ਡਿੱਗ ਰਹੇ ਨੇ। ਦੇਖੋ, ਕਈ ਵਾਰੀ ਇੱਕਦਮ ਪਾਣੀ ਆ ਜਾਂਦਾ, ਕੋਈ ਬੰਦਾ ਡੁੱਬ ਵੀ ਸਕਦਾ ਅਤੇ ਕਈ ਵਾਰ ਡੁੱਬਦੇ ਬੰਦੇ ਦੀ ਆਪਾਂ ਵੀਡੀਓ ਬਣਾ ਰਹੇ ਹੁੰਦੇ। ਦੋਸਤੋ, ਆਪਣਾ ਚੈਨਲ ਚਲਾਉਣ ਵਾਸਤੇ ਕਿਸੇ ਦੀ ਜ਼ਿੰਦਗੀ ਜਾਂਦੀ ਪਈ, ਉਹਨੂੰ ਦੇਖੋ, ਖੱਪ ਪਾਓ, ਬਚਾਓ ਬਚਾਓ ਬਚਾਓ, ਤਾਂ ਜੋ ਕੋਈ ਨੇੜੇ ਜਿਹਨੂੰ ਤਰਨਾ ਆਉਂਦਾ ਉਹ ਸ਼ਖਸ ਨੂੰ ਬਚਾ ਦੇਵੇ। ਬੇਜ਼ੁਬਾਨ ਜਾਨਵਰ ਰੁੜ ਰਹੇ ਨੇ, ਮੱਝਾਂ ਗਾਵਾਂ, ਉਹਨਾਂ ਨੂੰ ਬਚਾਉਣਾ। ਆਪਾਂ ਸਾਰੇ ਇਕੱਠੇ ਹੋਈਏ, ਇਕਜੁੱਟ ਹੋਈਏ, ਕਿਉਂਕਿ ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਉਸ ਤੋਂ ਬਾਅਦ ਹੜ੍ਹ ਆਉਂਦੇ ਆ ਅਤੇ ਆਪਾਂ ਪ੍ਰਿਪੇਅਰ ਰਹੀਏ, ਹਾਲੇ ਹੜ੍ਹ ਆ ਸਕਦੇ ਨੇ ਜਾਂ ਬਹੁਤ ਜ਼ਿਆਦਾ ਪਾਣੀ ਆ ਸਕਦਾ। ਬਾਕੀ ਪਰਮਾਤਮਾ ਕਰੇ ਇਸ ਤਰ੍ਹਾਂ ਨਾ ਹੀ ਹੋਵੇ, ਘਰ ਘਰ ਸੁੱਖ ਹੋਵੇ, ਕੋਈ ਨੁਕਸਾਨ ਕਿਸੇ ਦਾ ਨਾ ਹੋਵੇ। ਘਰ ਬਣਾਉਣੇ ਬੜੇ ਔਖੇ ਆ, ਛੱਤਾਂ ਡਿੱਗ ਜਾਂਦੀਆਂ। ਜੇ ਕਿਸੇ ਦੇ ਘਰ ਦੀ ਛੱਤ ਚੋਂਦੀ ਹੈ ਜਾਂ ਡਿੱਗਦੀ ਹੈ, ਆਪਾਂ ਸਾਰੇ ਇਕਜੁੱਟ ਹੋ ਕੇ ਉਹਨਾਂ ਦੀ ਹੈਲਪ ਕਰੀਏ।
ਤੇ ਦੋਸਤੋ, ਜਦੋਂ ਤੁਹਾਨੂੰ ਲੱਗੇ ਕਿ ਪਾਣੀ ਆਉਣ ਵਾਲਾ ਜਾਂ ਹੜ੍ਹ ਆਉਣ ਵਾਲਾ, ਤੇ ਇੱਕ ਕੰਮ ਜ਼ਰੂਰ ਕਰੋ, ਜਿਹੜੇ ਤੁਹਾਡੇ ਜਾਨਵਰ ਨੇ ਉਹਨਾਂ ਦੇ ਜਿਹੜੀਆਂ ਰੱਸੀਆਂ ਨੇ ਉਹ ਖੋਲ੍ਹ ਦਿਓ, ਕਿਉਂਕਿ ਬਹੁਤ ਜਾਨਵਰ ਇਸੇ ਕਰਕੇ ਮਰ ਜਾਂਦੇ ਨੇ ਕਿ ਉਹਨਾਂ ਨੂੰ ਤੁਸੀਂ ਬੰਨ੍ਹਿਆ ਹੁੰਦਾ ਤੇ ਉਹ ਕਿਤੇ ਜਾ ਨਹੀਂ ਸਕਦੇ। ਫਿਰ ਜਦੋਂ ਪਾਣੀ ਦੇ ਜਿਹੜੇ ਬਰਸਾਤਾਂ ਦੇ ਦਿਨ ਨੇ, ਕੋਸ਼ਿਸ਼ ਕਰੋ ਜਿਹੜਾ ਤਾਜ਼ਾ ਜਿਹੜਾ ਖਾਣਾ ਬਣਾਉਣਾ, ਰੋਟੀ ਬਣਾਉਣੀ ਹੈ, ਉਹ ਖਾ ਕੇ ਖਤਮ ਕਰ ਦਿਓ, ਉਹਨੂੰ ਸੰਭਾਲੋ ਨਾ। ਜਦੋਂ ਤੁਸੀਂ ਰੋਟੀ ਸੰਭਾਲਦੇ ਹੋ ਤੇ ਉਹਦੇ ਨਾਲ ਜਿਹੜਾ ਹੈ ਨਾ ਇਹ ਕੀਟਾਣੂ ਪੈਦਾ ਹੁੰਦੇ ਨੇ, ਜਿਹਦੇ ਕਰਕੇ ਉਹ ਖਾਣਾ ਖਰਾਬ ਹੋ ਜਾਂਦਾ। ਆਪਣੀ ਸਿਹਤ ਦਾ ਧਿਆਨ ਰੱਖੋ। ਪਾਣੀ ਇਕੱਠਾ ਹੁੰਦਾ, ਮੱਛਰ ਪੈਦਾ ਹੁੰਦਾ, ਮੱਛਰਾਂ ਦਾ ਧਿਆਨ ਰੱਖੋ, ਮੱਛਰਾਂ ਲਈ ਸਪਰੇਅ ਕਰੋ ਤਾਂ ਜੋ ਕੋਈ ਹੋਰ ਬਿਮਾਰੀ ਨਾ ਸ਼ੁਰੂ ਹੋ ਜਾਵੇ।
ਤੇ ਜਿਹੜਾ ਇਹ ਹੜ੍ਹਾਂ ਦਾ ਕਾਰਨ ਹੈ, ਇਹ ਇਸ ਕਰਕੇ ਹੈ ਕਿ ਅਸੀਂ ਰੁੱਖ ਕੱਟ ਰਹੇ ਹਾਂ। ਰੁੱਖਾਂ ਨੂੰ ਕੱਟਣਾ ਜਿਹੜਾ ਹੈ ਅਸੀਂ ਇਹ ਬੰਦ ਕਰੀਏ, ਵੱਧ ਤੋਂ ਵੱਧ ਰੁੱਖ ਲਗਾਈਏ। ਜੇ ਰੁੱਖ ਜੇ ਰੁੱਖ ਲਗਾਵਾਂ ਤੇ ਕਾਫੀ ਦੇਰ ਤੋਂ ਜਿਹੜੀਆਂ ਇਹ ਹੜ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਇਹ ਘਟਣਗੀਆਂ। ਤੇ ਜਿਹੜਾ ਟੌਪਿਕ ਜਿਹੜਾ ਆਪਾਂ ਅੱਜ ਬਹੁਤ ਵਧੀਆ ਚੁਣਿਆ ਜੀ, ਹੜ੍ਹਾਂ ਬਾਰੇ, ਪਾਣੀ ਬਾਰੇ, ਬਰਸਾਤਾਂ ਬਾਰੇ। ਤੇ ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਕਿ ਇਸ ਕਲਿੱਪ 'ਚ ਤੁਹਾਨੂੰ ਆਪਾਂ ਕੋਈ ਜਾਣਕਾਰੀ ਦੇਣਾ ਚਾਹੁੰਦੇ ਹਾਂ।
ਹੋਰ ਤੇ ਕੀ ਹਾਲ ਹੈ ਭਾਜੀ?
ਹਾਂਜੀ ਹਾਂਜੀ, ਹੋਰ ਭਾਜੀ ਕੀ ਹਾਲ ਚਾਲ ਹੈ? ਹਾਂਜੀ,
ਹੋਰ ਭਾਜੀ ਕਿੱਥੇ ਚੱਲੇ ਹੋ?
ਮੈਂ ਲੁਧਿਆਣੇ ਚੱਲਾ ਸੀ ਜਰਾ।
ਭਾਜੀ ਕਿੱਥੇ ਲੁਧਿਆਣੇ ਚੱਲੇ ਹੋ ਯਾਰ? ਤੁਸੀਂ ਖਬਰਾਂ ਸੁਣਿਆ ਕਰੋ। ਲੁਧਿਆਣਾ ਤੇ ਅੱਧਾ ਡੁੱਬਿਆ ਪਿਆ ਹੜ੍ਹ ਦੇ ਕਰਕੇ ਹੀ। ਅੰਮ੍ਰਿਤਸਰ ਵੀ ਡੁੱਬਿਆ ਹੋਇਆ, ਅੱਧਾ ਜਲੰਧਰ ਡੁੱਬਿਆ ਹੋਇਆ, ਬਾਹਰਲੇ ਪਿੰਡ ਸਾਰੇ ਡੁੱਬੇ ਹੋਏ ਆ। ਬੜਾ ਵੱਡਾ ਹੜ੍ਹ ਆਇਆ, ਤੁਹਾਨੂੰ ਪਤਾ ਹੀ ਨਹੀਂਗਾ।
ਭਾਜੀ ਕਿੱਥੇ ਡੁੱਬਿਆ ਪਿਆ, ਮੇਰੇ ਸਾਰੇ ਰਿਸ਼ਤੇਦਾਰ ਉੱਥੇ ਲੁਧਿਆਣੇ ਰਹਿੰਦੇ ਨੇ। ਹੁਣੇ ਮੇਰੀ ਗੱਲ ਹੋਈ ਆ, ਚੰਗਾ ਭਲਾ ਲੁਧਿਆਣਾ ਸਾਰਾ ਠੀਕ ਹੈ। ਤੁਸੀਂ ਕਿਉਂ ਅਫਵਾਹਾਂ ਉਡਾਉਂਦੇ ਹੋ ਭਾਜੀ? ਉਹ ਭਾਜੀ ਜਦੋਂ ਅਸੀਂ ਅਫਵਾਹਾਂ ਫੈਲਾਉਂਦੇ ਆ ਨਾ, ਲੋਕਾਂ 'ਚ ਹੋਰ ਭੱਜ ਦੌੜ ਪੈ ਜਾਂਦੀ ਹੈ, ਇੱਦਾਂ ਜ਼ਿਆਦਾ ਨੁਕਸਾਨ ਹੋ ਸਕਦਾ। ਹਿਮਾਚਲ 'ਚ ਜਿੱਥੇ ਲੈਂਡ ਸਲਾਈਡਿੰਗ ਹੋ ਰਹੀ ਹੈ, ਜਿੱਥੇ ਹੜ੍ਹ ਆ ਰਹੇ ਨੇ, ਮਤਲਬ ਕੋਸ਼ਿਸ਼ ਕਰੋ ਕਿ ਨਾ ਘੁੰਮਣ ਜਾਓ, ਜੇ ਜਾਣਾ ਤੇ ਧਿਆਨ ਰੱਖੋ, ਪਰ ਗਲਤ ਅਫਵਾਹਾਂ ਨਹੀਂ ਉਡਾਉਣੀਆਂ ਚਾਹੀਦੀਆਂ। ਜੇ ਭਾਈ ਤੁਹਾਨੂੰ ਪੂਰੀ ਇਨਫੋਰਮੇਸ਼ਨ ਨਹੀਂ ਨਾ, ਕਿਸੇ ਨੂੰ ਗਲਤ ਇਨਫੋਰਮੇਸ਼ਨ ਨਾ ਦਿਓ, ਕਿਉਂ ਲੋਕਾਂ ਦਾ ਨੁਕਸਾਨ ਕਰਦੇ ਪਏ ਹੋ?
ਭਾਜੀ ਵੈਸੇ ਗੱਲ ਤੁਹਾਡੀ ਬਿਲਕੁਲ ਠੀਕ ਹੈ, ਇਹ ਅਫਵਾਹਾਂ ਨਹੀਂ ਉਡਾਉਣੀਆਂ ਚਾਹੀਦੀਆਂ। ਜਾਂ ਤੇ ਪੂਰੀ ਖਬਰ ਪਤਾ ਹੋਵੇ ਤਾਂ ਬੋਲੋ, ਨਹੀਂ ਤੇ ਚੁੱਪ ਰਹਿਣਾ ਚੰਗਾ। ਮੈਂ ਤੇ ਆਪ ਉੜਦੀ ਉੜਦੀ ਖਬਰ ਸੁਣੀ ਸੀ, ਤੁਹਾਨੂੰ ਕਹਿਣ ਲੱਗ ਪਿਆ। ਵੈਸੇ ਪੂਰੀ ਖਬਰ ਪਤਾ ਹੋਵੇ ਤਾਂ ਹੀ ਕਿਸੇ ਨੂੰ ਸਲਾਹ ਦਿਓ।
ਇਹ ਤੁਸੀਂ ਯਾਦ ਰੱਖਿਓ ਭਾਜੀ ਪਲੀਜ਼। ਠੀਕ ਹੈ ਜੀ, ਓਕੇ ਜੀ, ਚੰਗਾ ਜੀ।
ਦੋਸਤੋ, ਇੱਕ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ। ਜਦੋਂ ਆਪਾਂ ਅੱਜ ਕੱਲ੍ਹ ਬਰਸਾਤਾਂ, ਇੱਕ ਰੇਨਕੋਟ ਅਤੇ ਇੱਕ ਛੱਤਰੀ ਆਪਣੇ ਸਕੂਟਰ ਡਿੱਕੀ ਜਾਂ ਕਾਰ ਦੀ ਡਿੱਕੀ ਜ਼ਰੂਰ ਰੱਖੋ, ਕਿਉਂਕਿ ਜਦੋਂ ਆਪਾਂ ਇੱਕ ਜਗ੍ਹਾ ਤੋਂ ਕਾਰ 'ਚੋਂ ਨਿਕਲ ਕੇ ਦੂਜੀ ਜਗ੍ਹਾ ਜਾਂਦੇ ਹਾਂ, ਬਿਲਕੁਲ ਭਿੱਜ ਜਾਂਦੇ ਹਾਂ, ਉਹਦੇ ਨਾਲ ਬੁਖਾਰ ਵੀ ਹੋ ਸਕਦਾ ਅਤੇ ਕੋਈ ਨਾ ਕੋਈ ਬਿਮਾਰੀ ਵੀ ਲੱਗ ਸਕਦੀ ਹੈ। ਉਹ ਬਿਮਾਰੀ ਅੱਗੋਂ ਆਪਾਂ ਕਿਸੇ ਹੋਰ ਨੂੰ ਵੀ ਦੇ ਸਕਦੇ ਹਾਂ ਅਤੇ ਬਿਮਾਰੀ ਫੈਲ ਜਾਂਦੀ ਹੈ। ਅਤੇ ਦੂਸਰਾ, ਜਦੋਂ ਬਰਸਾਤਾਂ ਹੁੰਦੀਆਂ, ਬਹੁਤ ਸਾਰੇ ਕੀੜੇ ਮਕੌੜੇ, ਸੱਪ, ਗੰਡੋਏ, ਮਲੱਪ ਜ਼ਮੀਨ 'ਚੋਂ ਬਾਹਰ ਆ ਜਾਂਦੇ ਨੇ ਅਤੇ ਆਪਾਂ ਇਹਤਿਆਤ ਵਰਤਣੀ ਹੈ ਕਿ ਇਹੋ ਜਿਹੇ ਜਾਨਵਰਾਂ ਤੋਂ, ਇਹੋ ਜਿਹੇ ਸੱਪਾਂ ਤੋਂ ਵੀ ਬਚਣਾ ਅਤੇ ਆਪਣੇ ਸਹਿਯੋਗੀ, ਆਪਣੇ ਨਾਲਦਿਆਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰਨੀ ਹੈ। ਅਤੇ ਬਹੁਤ ਜ਼ਿਆਦਾ ਇਸ ਵੇਲੇ ਭਾਈਚਾਰੇ ਦੀ ਜ਼ਰੂਰਤ ਰਹਿੰਦੀ ਹੈ। ਜਦੋਂ ਵੀ ਕੋਈ ਕਠਿਨ ਜਾਂ ਔਖਾ ਸਮਾਂ ਆਉਂਦਾ, ਉਦੋਂ ਆਪਾਂ ਨੂੰ ਭਾਈਚਾਰਾ ਵਧਾ ਕੇ ਰੱਖਣਾ ਚਾਹੀਦਾ, ਭੇਦਭਾਵ ਖਤਮ ਕਰ ਦੇਣਾ ਚਾਹੀਦਾ, ਤਾਂ ਜੋ ਇੱਕ ਦੂਜੇ ਦੇ ਕੰਮ ਆ ਸਕੀਏ, ਇੱਕ ਦੂਜੇ ਹੈਲਪ ਕਰ ਸਕੀਏ। ਜੇ ਕਿਸੇ ਦਾ ਘਰ ਡਿੱਗਦਾ, ਢਹਿੰਦਾ, ਉਹਨੂੰ ਸਾਰੇ ਜਾਣੇ ਆਪਣੇ ਘਰ ਲੈ ਜਾਓ, ਪਿੰਡ ਦੇ ਵਿੱਚ ਜਾਂ ਕੋਈ ਇਹੋ ਜਿਹੀ ਜਗ੍ਹਾ, ਸੁਰੱਖਿਅਤ ਜਗ੍ਹਾ 'ਤੇ ਲੈ ਜਾਓ ਕਿ ਤਾਂ ਜੋ ਉਹਨਾਂ ਦੇ ਬੱਚੇ ਵਿਚਾਰੇ ਰੁਲਣ ਨਾ ਅਤੇ ਜਾਂ ਉਹਨਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ। ਜੇ ਕਿਸੇ ਗਰੀਬ ਬੰਦੇ ਦਾ ਘਰ ਢੱਠ ਜਾਂਦਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਬਰਸਾਤਾਂ ਤੋਂ ਬਾਅਦ, ਸਾਰੇ ਜਾਣੇ ਰਲ ਕੇ ਉਹਦੀ ਹੈਲਪ ਕਰੋ ਤਾਂ ਜੋ ਉਹਦਾ ਘਰ ਦੁਬਾਰਾ ਬਣ ਸਕੇ। ਕੋਈ ਗਰੀਬ ਬੰਦੇ ਨੂੰ ਘਰ ਬਣਾਉਂਦਿਆਂ ਕਈ ਸਾਲ ਲੱਗ ਜਾਂਦੇ ਨੇ।
ਇੰਨੇ ਸਾਲ ਲੱਗ ਜਾਂਦੇ ਆ, ਉਸ ਤੋਂ ਬਾਅਦ ਉਹਦੇ ਸਿਰ 'ਤੇ ਛੱਤ ਨਾ ਰਵੇ ਤੇ ਕੀ ਬਣੇਗਾ? ਬਾਕੀ ਸਰਕਾਰ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ, ਹੜ੍ਹਾਂ ਦੇ ਦਿਨਾਂ 'ਚ ਜਿਨ੍ਹਾਂ ਦੇ ਨੁਕਸਾਨ ਹੁੰਦੇ ਆ, ਜੋ ਤੁਸੀਂ ਮੁਆਵਜ਼ਾ ਦੇ ਸਕਦੇ ਹੋ ਜੈਨੂਅਨ ਬੰਦਿਆਂ ਉੱਤੇ, ਆਮ ਦੁਨੀਆ ਨੂੰ ਇਹ ਕਵਾਂਗੇ ਕਿ ਐਵੇਂ ਮੁਆਵਜ਼ੇ ਨਾ ਅਪਲਾਈ ਕਰ ਦਿਓ ਕਿ ਮੇਰਾ ਵੀ ਘਰ ਢੱਠਿਆ, ਪਹਿਲੇ ਭਾਵੇਂ ਢੱਠਿਆ ਹੋਵੇ। ਇਹ ਚੀਜ਼ਾਂ ਦਾ ਆਪਾਂ ਧਿਆਨ ਰੱਖੀਏ ਤਾਂ ਜੋ ਨਾ ਸਰਕਾਰ ਨੂੰ ਮੁਸ਼ਕਲ ਆਵੇ ਤੇ ਨਾ ਆਮ ਬੰਦਿਆਂ ਨੂੰ ਮੁਸ਼ਕਲ ਆਵੇ।
ਤੇ ਦੋਸਤੋ, ਜਿਹੜਾ ਇਹ ਬਾਰਿਸ਼ਾਂ ਦੇ ਦਿਨਾਂ ਵਿੱਚ ਪਾਣੀ ਇਕੱਠਾ ਹੋਣਾ, ਇਹ ਇੱਕ ਬੜਾ ਵੱਡਾ ਤੁਹਾਡਾ ਵਾਟਰ ਡਰੇਨੇਜ ਸਿਸਟਮ ਜਿਹੜਾ ਹੈ ਨਾ ਸਾਡੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਇਹ ਵਧੀਆ ਹੋਣਾ ਚਾਹੀਦਾ, ਜਿਹਦੇ ਨਾਲ ਜਿਹੜਾ ਪਾਣੀ ਦਾ ਨਿਕਾਸ ਹੋ ਸਕੇ। ਤੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਵਾਟਰ ਡਰੇਨੇਜ ਸਿਸਟਮ ਜਿਹੜਾ ਨਾ, ਇਹਦਾ ਪੂਰਾ ਧਿਆਨ ਕਰਨ, ਇਹਦੇ ਵਾਸਤੇ ਤਿਆਰੀ ਰੱਖਣੀ ਚਾਹੀਦੀ ਹੈ ਕਿ ਜਿਹੜੇ ਹੜ੍ਹ ਆ ਜਾਂਦੇ ਨੇ ਕਿ ਪਾਣੀ ਦੀ ਨਿਕਾਸੀ ਕਿਹੜੇ ਪਾਸੇ ਹੋਣੀ ਹੈ। ਅੱਜ ਕੱਲ੍ਹ ਜਿਹੜਾ ਵਾਟਰ ਹਾਰਵੈਸਟਿੰਗ ਸਿਸਟਮ ਸ਼ੁਰੂ ਹੋਇਆ, ਇਹ ਬਹੁਤ ਹੀ ਵਧੀਆ ਚੀਜ਼ ਹੈ। ਸਰਕਾਰ ਨੇ ਕੰਪਲਸਰੀ ਕਰਨਾ ਸ਼ੁਰੂ ਕਰ ਦਿੱਤਾ, ਜਿੱਥੇ ਵੀ ਕੋਈ ਗਾਰਡਨ ਬਣਦਾ ਜਾਂ ਜਿੱਥੇ ਬਿਲਡਿੰਗਾਂ ਬਣਦੀਆਂ, ਵਾਟਰ ਹਾਰਵੈਸਟਿੰਗ ਜਿਹੜਾ ਸਿਸਟਮ ਹੈ ਇਹ ਜ਼ਰੂਰੀ ਹੈ। ਦੇਖੋ ਜੀ, ਇਹ ਜਿਹੜਾ ਵਾਟਰ ਹਾਰਵੈਸਟਿੰਗ ਸਿਸਟਮ ਜਿਹੜਾ ਸਾਡੇ ਜ਼ਮੀਨ ਦੀ ਧਰਤੀ ਦਾ ਜਿਹੜਾ ਪਾਣੀ ਹੈ ਥੱਲੇ ਜਾਈ ਜਾ ਰਿਹਾ, ਇਹਨੂੰ ਇਹ ਮੇਨਟੇਨ ਕਰਨ ਵਾਸਤੇ ਜਿਹੜਾ ਬਰਸਾਤ ਦਾ ਪਾਣੀ ਹੈ ਧਰਤੀ ਦੇ ਵਿੱਚ ਪਾਉਣ ਵਾਸਤੇ ਬਹੁਤ ਵੱਡਾ ਡਰੇਨੇਜ ਸਿਸਟਮ ਕੀਤਾ ਜਾਂਦਾ, ਜਿਹੜਾ ਸਿੱਧਾ ਧਰਤੀ ਦੇ ਅੰਦਰ ਪਾਣੀ ਪਾਇਆ ਜਾਂਦਾ। ਬਾਰਿਸ਼ਾਂ ਦਾ ਪਾਣੀ ਵੇਸਟ ਨਹੀਂ ਜਾਂਦਾ, ਨਾਲੇ ਪਾਣੀ ਇਕੱਠਾ ਨਹੀਂ ਹੁੰਦਾ। ਸਰਕਾਰ ਨੂੰ ਬੇਨਤੀ ਹੈ ਕਿ ਸਖਤੀ ਨਾਲ ਲਿਆ ਜਾਵੇ ਕਿ ਜਿੱਥੇ ਜਿੱਥੇ ਕੋਈ ਨਵੀਆਂ ਬਿਲਡਿੰਗਾਂ ਬਣਦੀਆਂ ਨੇ, ਉੱਥੇ ਵਾਟਰ ਹਾਰਵੈਸਟਿੰਗ ਸਿਸਟਮ ਦਾ ਜ਼ਰੂਰ ਚੈਕਿੰਗ ਕੀਤੀ ਜਾਵੇ। ਆਓ ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਕਲਿੱਪ ਇਹ ਹੜ੍ਹਾਂ ਅਤੇ ਬਾਰਿਸ਼ਾਂ ਬਾਰੇ। ਉਹ ਦਿਲਪ੍ਰੀਤ,
ਹਾਂਜੀ ਹਾਂਜੀ,
ਉਹ ਕਿੱਦਾਂ, ਕੀ ਹਾਲ ਹੈ?
ਬਸ ਠੀਕ ਹੀ ਹੈ ਜੀ।
ਉਹ ਯਾਰ, ਸਾਰੇ ਮੁਹੱਲੇ 'ਚ ਰੌਲਾ ਪਿਆ ਹੋਇਆ ਕਿ ਤੇਰੀ ਵਹੁਟੀ ਜੇ ਪੇਕੇ ਚਲੇ ਗਈ ਹੈ। ਕਿਉਂ ਲੜਦੇ ਝਗੜਦੇ ਹੋ ਯਾਰ ਤੁਸੀਂ?
ਉਹ ਝਗੜਾ ਨਹੀਂ ਕਰਦੇ, ਉਹ ਤੇ ਵੈਸੇ ਹੀ ਹੜ੍ਹ ਆ ਗਏ ਨਾ, ਬਰਸਾਤਾਂ ਆ ਗਈਆਂ, ਮੈਂ ਤਾਂ ਘਰੇ ਛੱਡ ਆਇਆ।
ਯਾਰ, ਇੰਨੀ ਕਿਹੜੀਆਂ ਬਰਸਾਤਾਂ ਆ ਗਈਆਂ ਜਿਹੜਾ ਉਹ ਉਹਦੀ ਜਾਨ ਨੂੰ ਖਤਰਾ ਹੈ, ਤੇਰੀ ਜਾਨ ਨੂੰ ਖਤਰਾ ਨਹੀਂ, ਉਹਨੂੰ ਪੇਕੇ ਛੱਡ ਆਇਆ ਯਾਰ।
ਉਹ ਨਹੀਂ ਨਹੀਂ, ਪਤਾ ਕੀ ਚੱਕਰ ਹੈਗਾ, ਉੱਥੇ ਸਾਨੂੰ ਅਨਾਉਂਸਮੈਂਟ ਕਰਕੇ ਗਏ ਹੋਏ ਆ ਕਿ ਹੜ੍ਹ ਆ ਰਿਹਾ, ਬਰਸਾਤਾਂ ਆ ਰਹੀਆਂ, ਜਿਹੜੀ ਚੀਜ਼ ਕਰੰਟ ਮਾਰਦੀ ਹੈ ਨਾ, ਉਹ ਤੋਂ ਦੂਰ ਰਹੋ।
ਕਰੰਟ ਮਾਰਦੀ ਦੂਰ ਹੋ ਤੇ ਫੇਰ?
ਉਹ ਤੁਹਾਨੂੰ ਪਤਾ ਹੀ ਹੈ, ਮੇਰੀ ਜਨਾਨੀ ਤੇ ਵੈਸੇ ਹੀ ਬੜੀ ਲੜਾਕੀ ਹੈ, ਹਰ ਵੇਲੇ ਕਰੰਟ ਮਾਰਦੀ ਹੈ।
ਉਹ ਭਰਾਵਾ, ਤੁਹਾਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਉਹ ਚੰਗਾ, ਮੈਂ ਚੱਲਦਾ ਭਰਾ।
ਆ ਵੀ ਕਿੱਦਾਂ? ਹੋਰ ਜਿੰਦਾ ਰਹਿ, ਪੈਰੀ ਪੈਣਾ ਕਰ ਲਈਦਾ।
ਠੀਕ। ਉਹ ਕਰ ਲਿਆ, ਕਰ ਲਿਆ ਜੀ, ਕਰ ਲਿਆ।
ਭਤੀਜ, ਹੋਰ ਕਿੱਦਾਂ?
ਬਸ ਵਧੀਆ।
ਬਾਹਰ ਬਾਰਿਸ਼ ਬੜੀ ਸੀਗੀ, ਥੋੜ੍ਹੀ ਜਿਹੀ ਰੁਕੀ ਤੇ ਫਿਰ ਮੈਂ ਆਇਆ। ਗੱਲ ਸੁਣੋ, ਟੈਚੀ ਨਾ ਥੱਲੇ ਪੌੜੀਆਂ 'ਚ ਰੱਖਾਂ ਆ, ਕੋਈ ਚੁੱਕ ਤੇ ਨਹੀਂ ਲੈਗਾ?
ਹਾਂ, ਮੈਂ ਚੱਕ ਲੈਣਾ, ਕਿੰਨਾ ਕੁ ਹੋਣਾ ਦੱਸੋ?
ਜਿਹੜਾ ਮੇਰੇ ਕੋਲ ਨਹੀਂ ਚੱਕਿਆ ਗਿਆ, ਤੇਰੇ ਕੋਲ ਕਿੱਥੋਂ ਚੱਕਿਆ ਜਾਣਾ? ਅਸੀਂ ਪੁਰਾਣੇ ਘਿਓ ਖਾਧੇ ਹੋਏ ਆ।
ਉਹ ਵੱਡਾ ਟੈਚੀ ਹੈ।
ਲੈ ਤੇਈ ਕਿੱਲੋ ਦਾ ਟੈਚੀ।
ਤਈ ਕਿ ਮਤਲਬ ਰਹਿਣ ਆਏ ਹੈ ਕਿ ਕਿੰਨੇ ਕੁ ਦਿਨ?
ਉਹ ਨਾ ਨਾ, ਆਪਾਂ ਇੰਨਾ ਕੁ ਰਹਿ ਲਾਂਗੇ। ਅੱਜ ਕੱਲ੍ਹ ਇੰਨਾ ਟਾਈਮ ਨਹੀਂ ਕਿਸੇ ਕੋਲ ਹੈਗਾ ਕਿ ਆਪਾਂ ਰਹਿ ਲਈਏ ਕਿਤੇ। ਹਾਂ ਹੈਲੋ, ਹਾਂ ਹਾਂ ਹਾਂ, ਮੈਂ ਸੱਤ ਕੁ ਦਿਨ ਰਹਾਂਗਾ। ਕੀ ਆ, ਘਬਰਾ ਕਿਉਂ ਗਿਆ?
ਨਹੀਂ।
ਹਾਂ ਹਾਂ, ਸੱਤ ਦਿਨ ਰਹਾਂਗਾ, ਸੱਤ ਦਿਨ। ਫੋਰਕਾਸਟ ਨਹੀਂ ਸੁਣਦੀ? ਸੱਤ ਦਿਨ ਲਗਾਤਾਰ ਮੂਸਲਾਧਾਰ ਬਾਰਿਸ਼ ਹੈ ਤੇ ਮੈਂ ਘਰ ਆਵਾਂਗੇ, ਰਸਤੇ ਡੁੱਬਣਾ।
ਇੱਕ ਵਾਰੀ ਪਿੰਡ ਦੇ ਵਿੱਚ ਹੜ੍ਹ ਆ ਗਿਆ, ਹੜ੍ਹ ਆ ਗਿਆ ਤੇ ਪਾਣੀ ਬਹੁਤ ਇਕੱਠਾ ਹੋ ਗਿਆ ਆਸ-ਪਾਸ, ਤੇ ਸਰਕਾਰ ਨੇ ਹੈਲੀਕਾਪਟਰ ਭੇਜਿਆ। ਹੈਲੀਕਾਪਟਰ ਦੇ ਨਾਲ ਬੰਦਿਆਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ, ਪਾਣੀ ਤੋਂ ਬਾਹਰ ਕੱਢਣਾ ਸ਼ੁਰੂ ਕੀਤਾ। ਉਹ ਪਿੰਡ ਦੀ ਜਿਹੜੀ ਆਬਾਦੀ ਸੀ ਚਾਰ ਸੌ ਦੀ ਸੀਗੀ, ਉਹ ਤਕਰੀਬਨ ਚਾਰ ਸੌ ਬੰਦਾ ਕੱਢ ਦਿੱਤਾ, ਬੰਦੇ ਫੇਰ ਅੰਦਰ ਉਹਨੇ ਨਿਕਲੀ ਆਣ। ਉਹ ਜਿਹੜੇ ਹੈਲਪ ਕਰਨ ਆਏ ਸੀ, ਰੈਸਕਿਊ ਕਰਨ ਆਏ ਸੀ, ਕਹਿੰਦੇ ਯਾਰ ਸਮਝ ਨਹੀਂ ਆਉਂਦੀ, ਚਾਰ ਸੌ ਬੰਦਾ ਸੀ, ਅਸੀਂ ਸਾਰੇ ਬੰਦੇ ਬਾਹਰ ਕੱਢ ਲੈਂਦੇ ਹਾਂ, ਬੰਦੇ ਫਿਰ ਉਹਨੇ ਇੱਥੇ ਆ ਜਾਂਦੇ ਨੇ, ਚੱਕਰ ਕੀ ਹੈਗਾ? ਉਹਨਾਂ ਨੇ ਪਿੰਡ ਦੇ ਬੰਦੇ ਨੂੰ ਬੁਲਾਇਆ, ਕਿਉਂ ਵੀ ਭਾਜੀ ਕਿੱਦਾਂ ਇੱਥੇ ਬੰਦੇ ਕਿੱਦਾਂ ਦੁਬਾਰਾ ਆ ਜਾਂਦੇ ਨੇ, ਅਸੀਂ ਹੈਲੀਕਾਪਟਰ ਨਾਲ ਬਾਹਰ ਲੈ ਕੇ ਜਾਂਦੇ ਹਾਂ, ਫਿਰ ਇੱਥੇ ਆ ਜਾਂਦੇ। ਕਹਿੰਦਾ ਭਾਜੀ ਅਸੀਂ ਤਰ ਕੇ ਆ ਜਾਂਦੇ ਹਾਂ, ਅਸੀਂ ਹੈਲੀਕਾਪਟਰ ਦੇ ਝੂਟੇ ਵੀ ਲੈਣੇ ਆ।
ਦੋਸਤੋ, ਪਹਿਲਾਂ ਵੀ ਟੀਵੀ ਤੇ ਰੇਡੀਓ ਤੇ ਆਂਦਾ ਹੁੰਦਾ ਸੀ ਮੌਸਮ ਦਾ ਹਾਲ, ਤੇ ਕਹਿੰਦੇ ਸੀ ਚਾਰ ਤਰੀਕ, ਸੱਤ ਤਰੀਕ ਤੇ ਅੱਠ ਤਰੀਕ ਨੂੰ ਬਾਰਿਸ਼ ਰਹੇਗੀ। ਉਹ ਤੁੱਕਾ ਹੁੰਦਾ ਸੀਗਾ, ਉਹ ਕਈ ਵਾਰੀ ਉਹਦਾ ਸੋਕਾ ਹੀ ਪੈ ਜਾਂਦਾ ਸੀ। ਪਰ ਅੱਜ ਕੱਲ੍ਹ ਜਿਹੜਾ ਫੋਰਕਾਸਟ ਬਹੁਤ ਐਡਵਾਂਸ ਹੋ ਚੁੱਕਾ ਤੇ ਪਹਿਲਾਂ ਪਤਾ ਲੱਗ ਜਾਂਦਾ ਕਿ ਸੱਤ, ਅੱਠ, ਨੌ ਤਰੀਕ ਨੂੰ ਭਾਰੀ ਬਾਰਿਸ਼ ਰਹੇਗੀ। ਤੇ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਫੋਰਕਾਸਟ 'ਚ ਪਤਾ ਲੱਗ ਜਾਂਦਾ ਕਿ ਸੱਤ, ਅੱਠ, ਨੌ ਤਰੀਕ ਨੂੰ ਭਾਰੀ ਬਾਰਿਸ਼ ਰਹੇਗੀ, ਤੇ ਪ੍ਰਾਈਵੇਟ ਸਕੂਲਾਂ ਦੀ ਮੈਨੇਜਮੈਂਟ ਨੂੰ ਵੀ ਆਪਾਂ ਇਹੀ ਕਹਿਣਾ ਚਾਹਾਂਗੇ, ਜਿਹੜੇ ਦਸਵੀਂ ਤੋਂ ਛੋਟੇ ਸਕੂਲੀ ਬੱਚੇ ਆ, ਘੱਟੋ ਘੱਟ ਉਹਨਾਂ ਨੂੰ ਤੇ ਛੁੱਟੀਆਂ ਕਰ ਦਿੱਤੀਆਂ ਜਾਣ, ਤਾਂ ਜੋ ਖਤਰੇ ਤੋਂ ਬਚ ਜਾਣ, ਕਿਉਂਕਿ ਨਿੱਕੇ ਬੱਚੇ ਹੋਣਗੇ, ਉਹਨਾਂ ਦੇ ਪਾਣੀ ਥੋੜ੍ਹੇ ਪਾਣੀ 'ਚ ਵੀ ਡੁੱਬਣ ਦੇ ਚਾਂਸਿਸ ਜ਼ਿਆਦਾ ਬਣ ਜਾਂਦੇ ਨੇ। ਤੇ ਸਾਨੂੰ ਉਮੀਦ ਹੈ ਪ੍ਰਾਈਵੇਟ ਸਕੂਲਾਂ ਵਾਲੇ ਤੇ ਸਰਕਾਰੀ ਸਕੂਲਾਂ ਦੇ ਇਸ ਚੀਜ਼ ਵੱਲ ਧਿਆਨ ਦੇਣ। ਬਾਕੀ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ ਸਭ ਕੁਝ ਹੈ, ਉੱਥੇ ਅਗਰ ਸਪੀਕਰ ਲੱਗੇ ਨੇ, ਉਹਨਾਂ ਸਪੀਕਰਾਂ ਨੂੰ ਯੂਜ਼ ਕਰਕੇ ਅਨਾਉਂਸਮੈਂਟ ਕਰ ਦੇਣੀ ਚਾਹੀਦੀ ਹੈ ਕਿ ਕੱਲ੍ਹ ਪਰਸੋਂ ਚੌਥ ਬਹੁਤ ਜ਼ਿਆਦਾ ਬਾਰਿਸ਼ ਆਉਣੀ ਹੈ, ਇਹਤਿਆਤ ਵਜੋਂ ਬੜਾ ਦੂਰ ਘਰੋਂ ਬਾਹਰ ਨਾ ਜਾਓ, ਆਪਣੇ ਘਰ ਰਹੋ ਤੇ ਆਪਣੇ ਘਰਾਂ ਦਾ ਧਿਆਨ ਰੱਖੋ। ਘਰ ਅਗਰ ਚੋਂਦੇ ਨੇ ਤੇ ਆਪਣੇ ਜਿਵੇਂ ਫਰਜ਼ ਕਰੋ ਹੜ੍ਹ ਆਉਣ ਵਾਲਾ, ਤੇ ਆਪਣੇ ਤੁਸੀਂ ਬੈੱਡ, ਸੋਫੇ ਤੇ ਵਿੱਚ ਥੱਲੇ ਚਾਰ ਚਾਰ ਇੱਟਾਂ ਰੱਖ ਕੇ ਉੱਚੇ ਕਰ ਲਓ, ਤਾਂ ਜੋ ਸਭ ਦਾ ਨੁਕਸਾਨ ਹੋਣ ਤੋਂ ਬਚ ਜਾਏ।
ਤੁਹਾਡੀ ਗੱਲ ਤੋਂ ਯਾਦ ਆਇਆ, ਮੇਰਾ ਬੇਟਾ ਜਿਹੜਾ ਛੋਟਾ ਹੁੰਦਾ ਸੀਗਾ, ਉਦੋਂ ਕਿਤੇ ਗੌਰਮੈਂਟ ਨੇ ਅਨਾਉਂਸ ਕਰ ਦਿੱਤਾ, ਰੇਡੀਓ 'ਚ ਆਉਣਾ ਸ਼ੁਰੂ ਹੋ ਗਿਆ ਤੇ ਉਹਦੇ 'ਚ ਟੀ ਵੀ 'ਚ ਵੀ ਆਉਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਹੜ੍ਹਾਂ ਦੇ ਚਾਂਸਿਸ ਨੇ ਤੇ ਸਕੂਲਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਪਰ ਉਹੀ ਗੱਲ, ਪੁਰਾਣਾ ਟਾਈਮ ਸੀਗਾ, ਉਦੋਂ ਚੰਗੀ ਤਰ੍ਹਾਂ ਪੂਰੀ ਨਿਊਜ਼ ਨਹੀਂ ਸੀ ਪਤਾ ਲੱਗਦੀ ਜਾਂ ਫੋਰਕਾਸਟ ਠੀਕ ਨਹੀਂ ਹੁੰਦੀ ਸੀਗੀ। ਉਹ ਹੜ੍ਹ ਆਏ ਨਹੀਂ ਤੇ ਸਾਰਾ ਕੁਝ ਕੈਂਸਲ ਹੋ ਗਿਆ। ਸਰ ਮੇਰਾ ਬੇਟਾ ਬੜਾ ਉਦਾਸ ਜਿਹਾ ਬੈਠਾ। ਮੈਂ ਕੀ ਹੋਇਆ ਬੇਟਾ, ਤੂੰ ਉਦਾਸ ਕਿਉਂ ਬੈਠਾ? ਕਹਿੰਦਾ ਲੈ ਹੜ੍ਹ ਹੀ ਨਹੀਂ ਆਏ, ਮੇਰਾ ਸਕੂਲ ਲੱਗਣੇ ਸ਼ੁਰੂ ਹੋ ਗਏ, ਛੁੱਟੀਆਂ ਹੀ ਨਹੀਂ ਹੋਈਆਂ ਤੇ ਉਦਾਸ ਹੀ ਹੋਣਾ।
ਦੋਸਤੋ, ਅੱਜ ਕੱਲ੍ਹ ਬਰਸਾਤਾਂ ਚੱਲ ਰਹੀਆਂ ਸੀ ਤੇ ਹੜ੍ਹ ਵੀ ਆ ਰਹੇ, ਇਸ ਕਰਕੇ ਆਪਾਂ ਇਸ ਟੌਪਿਕ ਦੇ ਉੱਤੇ ਗੱਲਬਾਤ ਕੀਤੀ। ਅਗਲਾ ਟੌਪਿਕ ਆਪਾਂ ਦੇਖਦੇ ਹਾਂ ਹੁਣ ਅਸੀਂ ਕਿਹੜਾ ਲੈ ਕੇ ਆਈਏ। ਅਗਲੇ ਹਫਤੇ ਇਸੇ ਸਮੇਂ, ਇਸੇ ਦਿਨ, ਇਸੇ ਚੈਨਲ ਤੇ ਫਿਰ ਹਾਜ਼ਰ ਹੋਵਾਂਗੇ ਪ੍ਰੋਗਰਾਮ ਲੈ ਕੇ ਕੁਛ ਤੇ ਕਰੋ ਵਿਚਾਰ।